ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Channel Punjabi, ਮੈਂ ਹਾਂ ਪ੍ਰਭ ਸਿੱਧੂ। ਕੈਨੇਡਾ ਦੇ ਵਿੱਚ ਬ੍ਰੈਡਾਂ ਨੂੰ ਲੈ ਕੇ ਕਾਫੀ ਜ਼ਿਆਦਾ ਵਿਵਾਦ ਖੜਾ ਹੋਇਆ ਹੈ। ਕੈਨੇਡਾ 'ਚ ਬ੍ਰੈਡ ਦੀਆਂ ਕੀਮਤਾਂ ਵਧਾਉਣ ਨੂੰ ਲੈ ਕੇ ਵਿਵਾਦ ਕਾਫੀ ਛਿੜਿਆ ਹੋਇਆ ਹੈ, ਜਿਸ ਵਿੱਚ ਗਰੋਸਰੀ ਕੰਪਨੀਆਂ ਦਾ ਲੋਬਲਾ ਨਾਲ ਸਮਝੌਤਾ ਹੋ ਚੁੱਕਿਆ ਹੈ, ਜਿਸ ਦੇ ਬਦਲੇ 500 ਮਿਲੀਅਨ ਡਾਲਰ ਦੀ ਅਦਾਇਗੀ ਕਰਨੀ ਹੋਵੇਗੀ, ਜਦਕਿ ਬਾਕੀ ਕੰਪਨੀਆਂ ਨੇ ਕਾਨੂੰਨੀ ਲੜਾਈ ਲੜਨ ਦਾ ਫੈਸਲਾ ਕੀਤਾ ਹੈ। ਟੋਰਾਂਟੋ ਦੇ ਵਿੱਚ ਬ੍ਰੈਡ ਦੀਆਂ ਕੀਮਤਾਂ ਨੂੰ ਲੈ ਕੇ ਕਾਫੀ ਵਿਵਾਦ ਛਿੜਿਆ ਹੋਇਆ ਤੇ ਇਸ ਸੰਬੰਧੀ ਕਈ ਸਾਜ਼ਿਸ਼ਾਂ ਬਣਾਉਣ ਦੇ ਵੀ ਇਲਜ਼ਾਮ ਲੱਗੇ ਨੇ, ਜਿਸ ਸੰਬੰਧਿਤ ਮੁਕੱਦਮੇ ਦਾ ਕਈ ਕੰਪਨੀਆਂ ਸਾਹਮਣਾ ਵੀ ਕਰ ਰਹੀਆਂ ਨੇ, ਜਿਸ ਦੇ ਨਤੀਜੇ ਵਜੋਂ ਗਰੋਸਰੀ ਕੰਪਨੀਆਂ ਵਿੱਚੋਂ ਇੱਕ ਲੋਬਲਾ ਨੇ ਸਮਝੌਤੇ ਦੇ ਮਕਸਦ ਨਾਲ 500 ਮਿਲੀਅਨ ਡਾਲਰ ਦੀ ਅਦਾਇਗੀ ਕਰਨ ਬਾਰੇ ਸਹਿਮਤੀ ਦੇ ਦਿੱਤੀ ਹੈ। ਅਦਾਲਤੀ ਦਸਤਾਵੇਜ਼ਾਂ ਦੇ ਮੁਤਾਬਕ 16 ਸਾਲ ਤੱਕ ਚੱਲੀ ਸਾਜ਼ਿਸ਼ ਦੇ ਦੌਰਾਨ ਬ੍ਰੈਡ ਦੇ ਇੱਕ ਪੈਕੇਟ ਦੀ ਕੀਮਤ ਵਿੱਚ 1.5 ਡਾਲਰ ਦਾ ਗੈਰ ਵਾਜਬ ਵਾਧਾ ਕੀਤਾ ਗਿਆ। ਮੁਕੱਦਮੇ ਵਿੱਚ ਧਿਰ ਬਣਾਈਆਂ ਕੰਪਨੀਆਂ ਵਿੱਚ ਲੋਬਲਾ ਤੋਂ ਇਲਾਵਾ Metro, Walmart Canada, Giant Tiger, Sobeys ਅਤੇ ਕੈਨੇਡਾ ਬ੍ਰੈਡ ਕੰਪਨੀ ਸ਼ਾਮਲ ਹੈ। ਉਧਰ ਮੁਦਈ ਧਿਰ ਦੇ ਵਕੀਲਾਂ ਦਾ ਕਹਿਣਾ ਹੈ ਕਿ ਲੋਬਲਾ ਵੱਲੋਂ ਪੇਸ਼ ਕੀਤੀ ਗਈ ਪੇਸ਼ਕਸ਼ ਨੂੰ ਅਦਾਲਤੀ ਪ੍ਰਵਾਨਗੀ ਮਿਲਣੀ ਬਾਕੀ ਹੈ, ਪਰ ਭਰੋਸਾ ਤੋੜਨ ਦੇ ਮਾਮਲੇ 'ਚ ਇਹ ਕੈਨੇਡੀਅਨ ਇਤਿਹਾਸ ਦੀ ਸਭ ਤੋਂ ਵੱਡੀ ਅਦਾਇਗੀ ਹੋਵੇਗੀ। ਦੂਜੇ ਪਾਸੇ ਮੈਟਰੋ ਤੇ ਸੋਬਿਸ ਵੱਲੋਂ ਮੁਕੱਦਮਾ ਲੜਨ ਦਾ ਫੈਸਲਾ ਕੀਤਾ ਗਿਆ। ਮੈਟਰੋ ਨੇ ਦਾਅਵਾ ਕੀਤਾ ਹੈ ਕਿ ਵਿਰੋਧੀ ਗਰੋਸਰੀ ਕੰਪਨੀ ਨੂੰ ਮਾਮਲੇ ਦੇ ਵਿੱਚ ਫਸਾਉਣ ਲਈ ਲੋਬਲਾ ਅਤੇ ਜਾਰਜ ਵੈਸਟਰਨ ਵੱਲੋਂ ਸਾਜ਼ਿਸ਼ ਘੜੀ ਗਈ ਹੈ। ਸੋਬਿਸ ਨੇ ਇਹ ਵੀ ਕਿਹਾ ਕਿ ਉਸ ਨੂੰ ਗਲਤ ਤਰੀਕੇ ਦੇ ਨਾਲ ਫਸਾਇਆ ਜਾ ਰਿਹਾ ਹੈ, ਜਦਕਿ ਵਾਲਮਾਰਟ ਕੈਨੇਡਾ ਦੇ ਵੱਲੋਂ ਦਲੀਲ ਦਿੱਤੀ ਗਈ ਹੈ ਕਿ ਉਸ ਨੂੰ ਕਦੇ ਵੀ ਬ੍ਰੈਡ ਦੀਆਂ ਕੀਮਤਾਂ ਵਧਾਉਣ ਲਈ ਕਿਸੇ ਨੇ ਸਾਜ਼ਿਸ਼ ਦੇ ਵਿੱਚ ਸ਼ਮੂਲੀਅਤ ਨਹੀਂ ਕੀਤੀ ਅਤੇ ਨਾ ਹੀ ਕੰਪੀਟੀਸ਼ਨ ਐਕਟ ਦੀ ਉਲੰਘਣਾ ਕੀਤੀ ਹੈ। ਇਸੇ ਦੌਰਾਨ ਲੋਬਲਾਜ਼ ਕੰਪਨੀ ਲਿਮ ਅਤੇ ਇਸ ਦੀ ਪੇਰੈਂਟ ਕੰਪਨੀ ਜਾਰਜ ਵੈਸਟਰਨ ਲਿਮ ਵੱਲੋਂ ਜਾਰੀ ਬਿਆਨ ਵਿੱਚ ਕਿਹਾ ਗਿਆ ਹੈ 247.5 ਮਿਲੀਅਨ ਡਾਲਰ ਨਕਦ ਅਦਾ ਕੀਤੇ ਜਾਣਗੇ। ਬਾਕੀ ਬਚਦੀ 252.5 ਮਿਲੀਅਨ ਡਾਲਰ ਦੀ ਰਕਮ ਵਿੱਚੋਂ 156.5 ਮਿਲੀਅਨ ਡਾਲਰ ਲੋਬਲਾ ਵੱਲੋਂ ਨਕਦ ਅਦਾ ਕੀਤੇ ਜਾਣਗੇ, ਜਦਕਿ 96 ਮਿਲੀਅਨ ਡਾਲਰ ਆਪਣੇ ਗਾਹਕਾਂ ਨੂੰ ਕਾਰਡ ਪ੍ਰੋਗਰਾਮ ਰਾਹੀਂ ਮੁਹੱਈਆ ਕਰਵਾਏ ਜਾਣਗੇ। ਲੋਬਲਾ ਦੇ ਚੇਅਰਮੈਨ ਗੇਲਨ ਵੈਸਟਰਨ ਨੇ ਕਿਹਾ ਕਿ ਅਜਿਹਾ ਵਤੀਰਾ ਕਦੇ ਵੀ ਸਾਹਮਣੇ ਨਹੀਂ ਆਉਣਾ ਚਾਹੀਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।